ਡੇਲੀ ਰਾਬਤਾ ਟੀਵੀ ਅਤੇ Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅਕਸਰ ਲੋਕ ਚਰਚਾ ਕਰਦੇ ਨੇ ਕਿ ਜੇਕਰ ਪੁਲਿਸ ਸਹੀ ਹੋ ਜਾਵੇ ਤਾਂ ਅੱਧਾ ਕ੍ਰਾਈਮ ਘਟ ਜਾਵੇਗਾ। ਅਜਿਹਾ ਮਾਮਲਾ ਓਮ ਪ੍ਰਕਾਸ਼ ਸਚਦੇਵਾ ਦਾ ਹੈ, ਜਿਨ੍ਹਾਂ ਖਿਲਾਫ ਪੁਲਿਸ ਨੇ ਨਜਾਇਜ਼ ਕੇਸ ਦਰਜ ਕੀਤਾ, ਕਿਉਂਕਿ ਉਹ ਜ਼ਮਾਨਤ ਤੇ ਚੱਲ ਰਹੇ ਸਨ, ਇਸ ਦੀ ਪਰਵਾਹ ਨਹੀਂ ਕੀਤੀ। ਫਿਰ ਉਹਨਾਂ ਤੋਂ ਖਾਲੀ ਕਾਗਜ਼ਾਂ ਤੇ ਦਸਤਖਤ ਕਰਾਏ। ਇੱਥੋਂ ਤੱਕ ਕਿ ਜ਼ਮੀਨੀ ਝਗੜੇ ਦੇ ਮਾਮਲੇ ਨੂੰ ਲੈ ਕੇ ਜੋ ਦੀਵਾਨੀ ਮਾਮਲਾ ਹੁੰਦਾ ਹੈ, ਜੋ ਸਿਵਲ ਕੋਰਟ ਦੇ ਵਿੱਚ ਚੱਲਣਾ ਹੁੰਦਾ, ਉਸ ਨੂੰ ਫੌਜਦਾਰੀ ਮਾਮਲਾ ਬਣਾ ਦਿੱਤਾ। ਫਿਰ ਮਾਮਲਾ ਪਹੁੰਚਿਆ ਹਾਈ ਕੋਰਟ। ਹਾਈ ਕੋਰਟ ਨੇ ਇਸ ਮਾਮਲੇ ਤੇ ਸਖਤ ਐਕਸ਼ਨ ਕੀਤਾ ਹੈ। ਗੱਲ ਕਰਦੇ ਹਾਂ ਸਚਦੇਵਾ ਸਾਹਿਬ ਨਾਲ ਕਿ ਇਹ ਇਹਨਾਂ ਦਾ ਦੋਸ਼ ਕੀ ਹੈ ਤੇ ਪੁਲਿਸ ਨੇ ਇਹਨਾਂ ਨੂੰ ਕਿੰਨਾ ਕੁ ਪਰੇਸ਼ਾਨ ਕੀਤਾ। ਸਚਦੇਵਾ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਜਿਹੜੀ ਪੁਲਿਸ ਨੇ ਤੁਹਾਡੇ ਨਾਲ ਵਧੀਕੀ ਕੀਤੀ, ਤੁਹਾਨੂੰ ਪਰੇਸ਼ਾਨ ਕੀਤਾ, ਜੇਲ੍ਹ ਦੀ ਹਵਾ ਵੀ ਖਵਾਈ?
ਸਰ, ਇਹਦੇ 'ਚ ਇਹ ਹੈਗਾ, ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਸਰਕਾਰ ਜਾਂ ਪੁਲਿਸ ਛੋਟੇ ਛੋਟੇ ਘਪਲਿਆਂ ਨੂੰ ਉਜਾਗਰ ਕਰਦੀ ਹੈ, ਹਾਈਲਾਈਟ ਕਰਦੀ ਹੈ, ਪਰ ਜਿਹੜਾ ਭੂ ਮਾਫੀਆ ਗਰੁੱਪ ਹੈ, ਜਿਹੜੀ ਬੰਦੇ ਦੀ ਸਾਰੀ ਉਮਰ ਦੀ ਪੂੰਜੀ ਹੁੰਦੀ ਹੈ, ਇਹ ਭੂ ਮਾਫੀਆ ਕੁਛ ਪੁਲਿਸ ਅਫਸਰਾਂ ਨਾਲ ਅਤੇ ਕੁਛ ਪੋਲੀਟੀਕਲ ਬੰਦਿਆਂ ਦੀ ਮਦਦ ਲੈ ਕੇ ਇਹ ਦੀਵਾਨੀ ਜਿਹੜੇ ਬਿਆਨੇ ਦੇ ਮੁਕੱਦਮੇ ਹੁੰਦੇ ਆ, ਐਗਰੀਮੈਂਟ ਟੂ ਸੈੱਲ, ਜ਼ਮੀਨੀ ਵਿਵਾਦ, ਉਹਨਾਂ ਨੂੰ ਫੌਜਦਾਰੀ ਕੇਸ ਬਣਾਉਂਦੀ ਆ ਤੇ ਫਿਰ ਉਹਦੇ ਵਿੱਚ ਉਹਨਾਂ ਨੂੰ ਇੱਕ ਤਰਫਾ ਕਰਕੇ ਉਹਨਾਂ ਦੀ ਕੋਈ ਪੱਖ ਨਹੀਂ ਲਿਆ ਜਾਂਦਾ, ਉਹਨਾਂ ਤੇ ਮੁਕੱਦਮਾ ਦਰਜ ਕਰ ਲਿਆ ਜਾਂਦਾ, ਉਹਨਾਂ ਦੀ ਸਾਰੀ ਫੈਮਿਲੀ ਨੂੰ ਇਨਵੋਲਵ ਕਰ ਲਿਆ ਜਾਂਦਾ ਤੇ ਉਹਨਾਂ ਤੇ ਇੱਕ ਅੱਧਾ ਪਰਚਾ ਹੋਰ ਝੂਠਾ ਦਰਜ ਕਰ ਲਿਆ ਜਾਂਦਾ ਕਿ ਪ੍ਰਭਾਵ ਵਧਾ ਕੇ ਇਹਨਾਂ ਦੀ ਜਿਹੜੀ ਲੈਂਡ ਹੈ ਕੀਮਤੀ, ਉਹਨੂੰ ਹੜੱਪ ਸਕਣ। ਇਸੇ ਤਰ੍ਹਾਂ ਹੀ ਮੇਰੇ ਨਾਲ ਇਹ ਘਟਨਾ ਹੋਈ। ਮੈਂ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਐਗਰੀਕਲਚਰ ਜ਼ਮੀਨ ਦਾ ਸੌਦਾ ਕੀਤਾ ਸੀ ਇੱਕ ਪੋਲੀਟੀਕਲ ਬੰਦੇ ਨਾਲ, ਸ਼ਾਮ ਸੁੰਦਰ ਵਧਵਾ, ਰਾਜਪੁਰੇ ਦਾ ਆਮ ਆਦਮੀ ਪਾਰਟੀ ਦਾ ਲੀਡਰ ਹੈ, ਤੇ ਇਹ ਬੰਦੇ ਨੇ ਮੇਰੇ ਨਾਲ ਐਗਰੀਮੈਂਟ ਕਰਕੇ ਰਜਿਸਟਰੀ ਨਹੀਂ ਕਰਾਈ। ਮੈਨੂੰ ਕਹਿੰਦੇ ਰਹੇ ਕਿ ਸਾਡੇ ਕੋਲ ਰਜਿਸਟਰੀ ਕਰਾਉਣ ਦੇ ਪੈਸੇ ਨਹੀਂ, ਤੇ ਮੇਰੇ ਤੋਂ ਇਹਨਾਂ ਨੇ ਦਸ ਲੱਖ ਰੁਪਈਆ ਚੌਵੀ ਬਾਰਾਂ ਤੇਈ ਨੂੰ ਸਾਢੇ ਚਾਰ ਵਜੇ ਕੁਲਦੀਪ ਸਿੰਘ ਪ੍ਰਾਪਰਟੀ ਡੀਲਰ, ਜਿਹੜਾ ਮਾਲਵਾ ਪ੍ਰਾਪਰਟੀ ਡੀਲਰ ਆ ਦੈੜੀ 'ਚ, ਇਹਦੇ ਰਾਹੀਂ ਵਾਪਸ ਲੈ ਲਿਆ ਤੇ ਮੈਨੂੰ ਕਿਹਾ ਕਿ ਸਾਡੇ ਪੈਸੇ ਵਾਪਸ ਕਰ ਦੇ। ਵੈਸੇ ਤਾਂ ਪੈਸੇ ਵਾਪਸ ਕਰਨੇ ਨਹੀਂ ਬਣਦੇ ਸਨ, ਕਿਉਂਕਿ ਬਿਆਨਾ ਜ਼ਬਤ ਬਣਦਾ ਜੇ ਇਹਨਾਂ ਨੇ ਰਜਿਸਟਰੀ ਨਹੀਂ ਕਰਾਈ, ਪਰੰਤੂ ਮੈਂ ਇੱਕ ਲੋਕਲ ਬੰਦਿਆਂ ਹੋਣ ਕਰਕੇ ਤੇ ਇੱਕ ਭਾ ਭਾਈਬੰਦੀ ਹੋਣ ਕਰਕੇ, ਇੱਕ ਮੈਂ ਸਪਿਰਚੁਅਲ ਸੰਸਥਾ ਨਾਲ ਅਟੈਚ ਹੈਗਾ, ਇਸ ਕਰਕੇ ਮੈਂ ਇਹਨਾਂ ਦਾ ਬਿਆਨਾ ਮੋੜਨ ਲਈ ਤਿਆਰ ਹੋ ਗਿਆ ਤੇ ਮੈਂ ਦਸ ਲੱਖ ਰੁਪਏ ਮੋੜ ਵੀ ਦਿੱਤੇ। ਲੇਕਿਨ ਬਾਅਦ ਦੇ ਵਿੱਚ ਇਹ ਵੀਹ ਲੱਖ ਰੁਪਏ ਹੋਰ ਵੱਧ ਮੰਗਣ ਲੱਗ ਗਏ।
ਟੋਟਲ ਬਿਆਨਾ ਕਿੰਨੇ ਦਾ ਸੀਗਾ ਹੋਇਆ ਸੀਗਾ ਜਿਹੜਾ ਜ਼ਮੀਨ ਦਾ?
ਬਿਆਨਾ ਅੱਸੀ ਲੱਖ ਦਾ ਸੀ, ਲੇਕਿਨ ਇਹਨਾਂ ਦੇ ਪੇਮੈਂਟ ਘੱਟ ਆਈ ਸੀ ਤੇ ਇਹ ਕਹਿੰਦੇ ਸਾਨੂੰ ਵੀਹ ਲੱਖ ਰੁਪਏ ਫਾਲਤੂ ਦਿਓ, ਤੇ ਫਾਲਤੂ ਮੰਗਣ ਕਰਕੇ ਮੈਂ ਉਹ ਵੀ ਰੈਡੀ ਹੋ ਗਿਆ।
ਓਕੇ, ਅੱਛਾ,
ਲੇਕਿਨ ਇਹਨਾਂ ਨੇ ਕੀ ਕੀਤਾ, ਜਦੋਂ ਰਜਿਸਟਰੀ ਨਹੀਂ ਕਰਾਈ ਦੋ ਤਿੰਨ ਸਾਲ, ਤੇ ਇਹਨਾਂ ਨੇ ਮੈਨੂੰ ਹਾਜ਼ਰੀ ਲਵਾ ਕੇ, ਮੈਨੂੰ ਰੱਖ ਕੇ ਪਰਦੇ ਦੇ ਵਿੱਚ ਇਹਨਾਂ ਨੇ ਹਾਜ਼ਰੀ ਲਵਾ ਲਈ, ਮੇਰੇ ਨਾਲ ਸਮਝੌਤਾ ਕਰ ਲਿਆ।
ਓਕੇ।
ਤੇ ਫੇਰ ਜੇ ਇਹਨਾਂ ਨੇ ਹਾਜ਼ਰੀ ਵੀ ਲਵਾ ਲਈ ਤੇ ਇਹਨੂੰ ਕੋਰਟ ਦਾ ਜਿਹੜਾ ਦੀਵਾਨੀ ਮੁਕੱਦਮੇ ਦਾ ਪ੍ਰੋਸੀਜਰ ਸੀ ਉਹ ਅਡਾਪਟ ਕਰਨਾ ਬਣਦਾ ਸੀ, ਜਾ ਕੇ ਕੋਰਟ 'ਚ ਪੈਸੇ ਭਰਦੇ, ਮੈਨੂੰ ਨੋਟਿਸ ਕੱਢਦੇ। ਜੇ ਇਹਨਾਂ ਦਾ ਬਿਆਨਾ ਰਾਈਟ ਹੁੰਦਾ, ਮੈਂ ਰਜਿਸਟਰੀ ਕਰਾਉਣ ਲਈ ਪਾਬੰਦ ਸੀ। ਜ਼ਮੀਨਾਂ ਦੀ ਕੀਮਤਾਂ ਵਧ ਰਹੀਆਂ।
ਜਿਹੜਾ ਤੁਹਾਡੇ ਤੇ ਪਰਚਾ ਦਰਜ ਕਰਾਇਆ, ਉਹਦੇ ਵਿੱਚ ਕੀ ਦੋਸ਼ ਲਾਏ ਤੁਹਾਡੇ ਤੇ?
ਇਹਨਾਂ ਨੇ ਲਾਇਆ ਕਿ ਸਾਨੂੰ ਇਹ ਬੰਦੇ ਨੇ ਥ੍ਰੈਟ ਕੀਤਾ ਵੀ ਤੁਸੀਂ ਜੇ ਕੋਰਟ ਦੇ ਵਿੱਚ ਕੇਸ ਪਾਇਆ ਤਾਂ ਸਾਨੂੰ ਮਾਰ ਦੇਣਗੇ। ਇੱਕ ਪੋਲੀਟੀਕਲ ਬੰਦਾ ਐਮਐਲਏ ਦੇ ਰੈਂਕ ਦਾ, ਉਹ ਰਾਜਪੁਰੇ ਰਹਿੰਦਾ ਤੇ ਸੌ ਮੀਟਰ ਤੇ ਦੂਰ ਦਾ ਘਰ ਹੈ ਕੋਰਟ ਤੋਂ, ਸੌ ਮੀਟਰ, ਸਿਰਫ ਦੋ ਮੀਟਰ ਦਾ ਰਸਤਾ, ਤੇ ਉਹ ਬੰਦਾ ਇਹ ਆਰੋਪ ਲਾ ਰਿਹਾ। ਤੇ ਉਹਨੂੰ ਪਟਿਆਲੇ ਜਾਣ ਲੱਗਿਆ ਪੰਜਾਹ ਕਿਲੋਮੀਟਰ ਦੂਰ, ਜਿੱਥੇ ਘੰਟਾ ਲੱਗਦਾ, ਉੱਥੇ ਨੂੰ ਡਰ ਨਹੀਂ ਲੱਗਿਆ। ਆਪਣੇ ਘਰ ਦੇ ਕੋਲ ਜਿੱਥੇ ਦੋ ਮਿੰਟ ਦਾ ਰਸਤਾ, ਉਹ ਕੋਰਟ ਦੇ ਵਿੱਚ ਦੀਵਾਨੀ ਮੁਕੱਦਮਾ ਪਾਉਣ ਲੱਗਿਆ ਡਰ ਲੱਗਿਆ। ਸਾਨੂੰ ਐਕਸ ਪਾਰਟੀ ਕਰਕੇ ਪੁਲਿਸ ਨੇ ਮੁਕੱਦਮਾ ਦਰਜ ਕਰਤਾ। ਅਸੀਂ ਉਹਦੀ ਜ਼ਮਾਨਤ ਕਰਾ ਲਈ ਸੈਸ਼ਨ ਕੋਰਟ ਤੋਂ। ਜ਼ਮਾਨਤ ਟੁੱਟਣ ਤੋਂ ਬਗੈਰ ਹੀ ਸਾਨੂੰ ਅਰੈਸਟ ਕਰ ਲਿਆ।
ਓਕੇ।
ਫਿਰ ਅਸੀਂ ਇਹ ਸਾਰੇ ਮਾਮਲੇ ਨੂੰ ਲੈ ਕੇ ਹਾਈ ਕੋਰਟ ਪਹੁੰਚੇ। ਹਾਈ ਕੋਰਟ ਨੇ ਪਰਚੇ ਤੇ ਪ੍ਰੋਸੀਡਿੰਗ ਸਟੇ ਕਰਤੀ ਅਤੇ ਜਿਹੜਾ ਸਾਨੂੰ ਵਿਦਨ ਜ਼ਮਾਨਤ ਦੇ ਵਿੱਚ ਅਰੈਸਟ ਕੀਤਾ, ਉਹਦੇ ਤੇ ਕੋਰਟ ਆਫ ਕੰਟੈਂਪਟ ਇੱਕ ਐਸਐਚਓ, ਸਾਬਕਾ ਐਸਐਚਓ ਗੁਰਸੇਵਕ ਸਿੰਘ, ਰਾਮਕਿਸ਼ਨ ਏਐਸਆਈ ਅਤੇ ਜਸਵਿੰਦਰਪਾਲ ਸਿੰਘ ਏਐਸਆਈ ਤੇ ਕੰਟੈਂਪਟ ਆਫ ਕੋਰਟ ਲੌਜ ਕਰਕੇ ਨੋਟਿਸ ਜਾਰੀ ਕੀਤਾ।
ਉਹ ਉਹ ਵੀ ਹਾਈ ਕੋਰਟ ਵੱਲੋਂ ਲੱਗੀ ਫਿਰ ਕੰਡਕਟ?
ਉਹ ਹਾਈ ਕੋਰਟ ਵੱਲੋਂ।
ਓਕੇ।
ਤੇ ਇਹ ਆਰਡਰ ਹੈਗਾ, ਇਹ ਆਰਡਰ ਹੈਗਾ ਅੱਠ ਸੱਤ ਪੱਚੀ ਦਾ।
ਆਰਡਰ ਪੜ੍ਹ ਦਿਓ ਕੀ ਲਿਖਿਆ।
ਇਹਦੇ ਵਿੱਚ ਐਸਐਸਪੀ ਸਾਹਿਬ ਨੂੰ ਵੀ ਤਲਬ ਕੀਤਾ ਵੀ ਤੁਸੀਂ ਆਪਣਾ ਜਿਹੜਾ ਹੈਗਾ ਐਫੀਡੇਵਿਟ ਸਬਮਿਟ ਕਰੋ ਇਸ ਕੰਟੈਂਪਟ ਪਟੀਸ਼ਨ ਦੇ ਵਿੱਚ। ਆ ਮੈਂ ਆਰਡਰ ਵੀ ਤੁਹਾਡੇ ਸਾਹਮਣੇ ਦੱਸ ਰਿਹਾ, ਤੇ ਇਹ ਆਰਡਰ ਸੀਓ ਸੀਪੀ ਪੱਚੀ ਸੌ ਅੱਠ ਬਲੀਕ ਪੱਚੀ, ਪੱਚੀ ਸੌ ਦੋ ਬਲੀਕ ਪੱਚੀ, ਇਹ ਇਹ ਮੈਂ ਤੁਹਾਡੇ ਸਾਹਮਣੇ ਕਰ ਰਿਹਾ, ਲੇਟੈਸਟ ਆਰਡਰ ਹੈ।
ਇਹ ਹੁਣ ਅਗਲੀ ਅਗਲੀ ਡੇਟ ਤੇ ਬੁਲਾਇਆ ਐਸਐਸਪੀ ਨੂੰ?
ਐਸਐਸਪੀ ਨੇ ਆਪਣਾ ਜਵਾਬ ਤਲਬੀ ਦੇਣੀ ਸੀ, ਇੱਕ ਡੇਟ ਲੰਘ ਗਈ, ਇੱਕ ਡੇਟ ਅੱਗੇ ਨੈਕਸਟ ਪੈ ਗਈ।
ਓਕੇ। ਕਿਹੜੀ ਡੇਟ ਪਈ ਆ ਹੁਣ?
ਇਹ ਪਈ ਹੈ ਨੌਵੇਂ ਮਹੀਨੇ ਦੀ ਡੇਟ ਪਈ ਹੈ। ਤੇ ਇਹਦੇ ਵਿੱਚ ਜੱਜ ਸਾਹਿਬ ਨੇ ਕਲੀਅਰ ਸ਼ਬਦਾਂ 'ਚ ਲਿਖਿਆ ਵੀ ਕਿਤੇ ਵੀ ਆਰਡਰਾਂ ਦੇ ਵਿੱਚ ਵਕੇਟ ਜਿਹੜੀ ਜ਼ਮਾਨਤ ਦੇ ਆਰਡਰ ਨਹੀਂ ਹੈਗੇ, ਤੇ ਤੁਸੀਂ ਅਰੈਸਟ ਕਿਉਂ ਕੀਤਾ?
ਤੇ ਤੁਸੀਂ ਭਾਈਬੰਦੀ ਵੀ ਕਰ ਲਈ ਤੇ ਤੁਹਾਡੇ ਤੇ ਪਰਚਾ ਵੀ ਦੇਤਾ, ਇਹਦਾ ਮਤਲਬ ਫਿਰ ਲੋਕਾਂ ਦਾ ਦੀਨ ਇਮਾਨ ਜਿਹੜਾ ਹੈਗਾ ਖਤਮ ਹੋ ਗਿਆ।
ਸਾਰੇ ਜਿਹੜੇ ਹੈਗੇ ਨਾ ਭੂ ਮਾਫੀਆ ਗਰੁੱਪ, ਇਹ ਭੋਲੇ ਭਾਲੇ ਮਿਸਯੂਜ਼ ਕਰਕੇ ਠੱਗੀ ਮਾਰਦੇ ਆ। ਇਹ ਜਿੱਦਾਂ ਇੱਕ ਬੱਕਰੀ ਨੂੰ, ਇੱਕ ਲੇਲੇ ਨੂੰ ਕੁੱਤਾ ਬਣਾਉਣੇ ਆ ਨਾ ਤਿੰਨ ਚਾਰ ਬੰਦੇ ਖੜ ਕੇ ਵੀ ਇਹ ਤਾਂ ਕੁੱਤਾ ਹੈ, ਕੁੱਤਾ ਹੈ, ਕੁੱਤਾ, ਤੇ ਉਹ ਬੰਦਾ ਰੱਖ ਦਿੰਦਾ ਵੀ ਯਾਰ ਮੈਂ ਤਾਂ ਕੁੱਤਾ ਚੱਕੀ ਫਿਰਦਾ। ਇੱਦਾਂ ਇਹਨਾਂ ਦਾ ਗਰੁੱਪ ਹੈ, ਪੰਜ ਸੱਤ ਬੰਦੇ ਆ, ਹਰੇਕ ਬੰਦੇ ਨੂੰ ਇਨਫਲੂਐਂਸ 'ਚ ਲੈ ਲੈਂਦੇ ਆ।
ਤੇ ਰਾਜਪੁਰੇ 'ਚ ਵੀ ਭੂ ਮਾਫੀਆ ਚੱਲਦਾ?
ਇਹ ਰਾਜਪੁਰੇ ਦੇ ਬੰਦੇ ਵੀ ਆ, ਸ਼ਾਮ ਸੁੰਦਰ ਵਧਵਾ ਹੋ ਸਕਦਾ ਐਮਐਲਏ ਰਾਜਪੁਰੇ ਦਾ ਪਤੀ ਜੋ ਅਜੇ ਮਿੱਤਲ ਹੈ, ਉਹਦੀ ਵੀ ਇਹਦੇ ਵਿੱਚ ਜਿਹੜੀ ਹੈਗੀ ਸ਼ਹਿ ਹੈਗੀ। ਇੱਕ ਦੈੜੀ ਦਾ ਹੈਗਾ ਕੁਲਦੀਪ ਸਿੰਘ ਮਾਨ ਮਾਲਵਾ ਪ੍ਰਾਪਰਟੀ, ਇੱਕ ਸੁਰਜੀਤ ਸਿੰਘ ਸੁੱਖੀ ਮੋਹਾਲੀ।
ਚਲੋ ਉਹਦੇ ਆਪਾਂ ਫੇਰ ਕਰਾਂਗੇ। ਇਹ ਜਿਹੜੇ ਮਾਫੀਆ, ਚਲੋ ਮਾਫੀਆ, ਜਦੋਂ ਮਾਫੀਆ ਦੀ ਡੇਟ ਗੱਲ ਆਈ, ਡਿਟੇਲ ਹੋਰ ਮਾਮਲੇ ਕਰਾਂਗੇ, ਪਰ ਤੁਹਾਡੇ ਵਾਲੇ ਮਾਮਲੇ ਤੇ ਆਪਾਂ ਗੱਲ ਕਰ ਰਹੀ।
ਇਹ ਤਿੰਨੇ ਚਾਰੇ ਬੰਦੇ ਦਾ ਗਰੁੱਪ ਹੈ।
ਜਦੋਂ ਐਸਐਚਓ ਨੂੰ ਮੈਂ ਪੁੱਛਿਆ, ਗੁਰਸੇਵਕ ਸਿੰਘ ਨੂੰ, ਜਿਹੜੇ ਹੁਣ ਰਾਜਪੁਰੇ ਲੱਗੇ ਨੇ, ਪਹਿਲਾਂ ਬਨੂੜ ਸੀ, ਉਹ ਕਹਿੰਦੇ ਪਰਚਾ ਦਰਜ ਹੋ ਗਿਆ ਸੀ, ਇਸ ਕਰਕੇ ਅਸੀਂ ਗ੍ਰਿਫਤਾਰ ਕਰ ਲਿਆ। ਮੈਂ ਪੁੱਛਿਆ ਸੀ ਵੀ ਉਹ ਜ਼ਮਾਨਤ ਤੇ ਸੀ, ਉਹ ਗੱਲ ਗੋਲ-ਮੋਲ ਕਰ ਗਏ, ਇਹਦੇ ਬਾਰੇ ਕੀ ਕਹਿਣਾ? ਦੂਜਾ ਉਹ ਕਹਿੰਦੇ ਮੈਂ ਸਾਈਨ ਨਹੀਂ ਕਰਾਏ।
ਦੇਖੋ ਜੀ,
ਤੀਜਾ ਕਹਿੰਦੇ ਕਿ ਇਹ ਦੀਵਾਨੀ ਮਾਮਲਾ ਨਹੀਂ ਸੀ, ਫੌਜਦਾਰੀ ਮਾਮਲਾ ਸੀ।
ਦੇਖੋ ਜੀ,
ਇਹਦੇ ਬਾਰੇ ਪੱਖ ਦਿਓ,
ਦੇਖੋ ਜੀ, ਗੱਲ ਇਹ ਹੈ, ਇਹਦਾ ਮਤਲਬ ਹਾਈ ਕੋਰਟ ਜਿਹੜੀ ਮਾਨਯੋਗ ਹਾਈ ਕੋਰਟ ਹੈ ਉਹ ਗਲਤ ਹੈ ਤੇ ਐਸਐਚਓ ਇੱਕ ਠੀਕ ਹੈ। ਮਾਨਯੋਗ ਹਾਈ ਕੋਰਟ ਕਹਿ ਰਹੀ ਹੈ ਵੀ ਕਿਤੇ ਵੀ ਤੁਹਾਡੀ ਜ਼ਮਾਨਤ ਵਕੇਟ ਨਹੀਂ ਹੋਈ ਆ, ਆਰਡਰ ਮੇਰੇ ਹੱਥ ਦੇ ਵਿੱਚ ਹੈ, ਇਹ ਆਰਡਰ ਮੇਰੇ ਹੱਥ ਦੇ ਵਿੱਚ ਹੈ ਤੇ ਇਹ ਕਿਤੇ ਵੀ ਆਰਡਰ ਦੇ ਵਿੱਚ ਹਾਈ ਕੋਰਟ ਦਾ ਜੱਜ ਲਿਖ ਰਿਹਾ ਵੀ ਜ਼ਮਾਨਤ ਵਕੇਟ ਨਹੀਂ ਹੋਈ, ਤੇ ਉਹ ਕਹਿ ਰਿਹਾ ਵੀ ਵੀ ਤੁਸੀਂ ਅਰੈਸਟ ਕਿਉਂ ਕੀਤਾ ਦੀਵਾਨੀ ਮਾਮਲੇ ਦੇ ਵਿੱਚ?
ਦਿਖਾ ਵੀ ਦਿਓ ਕੈਮਰੇ ਤੇ। ਓਕੇ,
ਤੇ ਫਿਰ ਇਹਦੇ ਵਿੱਚ ਐਸਐਸਪੀ ਨੂੰ ਵੀ ਤਲਬ ਕੀਤਾ।
ਅੱਛਾ,
ਤੇ ਇਸ ਤੋਂ ਬਾਅਦ ਇਹ ਜੇ ਦੀਵਾਨੀ ਮਾਮਲਾ ਸੀ ਤਾਂ ਹਾਈ ਕੋਰਟ ਨੇ ਇਹਦੇ 'ਚ ਪ੍ਰੋਸੀਡਿੰਗ ਸਟੇ ਕਰਤੀ, ਇਹ ਲਿਖ ਕੇ ਕਿ ਦੀਵਾਨੀ ਮਾਮਲਾ ਹੈਗਾ। ਦੇਖੋ ਲਾਸਟ ਪੇਜ ਤੇ ਲਿਖਿਆ ਵਾ ਵੀ ਪ੍ਰੋਸੀਡਿੰਗ ਸਟੇ, ਇਹ ਲਿਖਿਆ ਜਾਂਦਾ remedy, civil remedy is available which has been availed by the complainant, prosecution of the petitioner is nothing but abuse of process of court, noted of motion in time of proceeding of before trial court, uh, proceeding shall be remained stayed.
ਪੜ੍ਹ ਕੇ ਸੁਣਾਓ। Okay,
ਆ ਦੇਖੋ ਜੱਜ ਸਾਹਿਬ ਦੇ ਆਰਡਰ ਹੈ, ਉਹਨਾਂ ਨੇ ਜਿਹੜੀ ਦੀਵਾਨੀ ਮੁਕੱਦਮਾ ਹੈਗਾ ਉਹਦੇ ਕਰਕੇ ਸਟੇ ਕੀਤਾ ਵੀ ਗਲਤ ਪਰਚਾ ਕੀਤਾ। ਇਹਨਾਂ ਦਾ ਭੂ ਮਾਫੀਆ ਗਰੁੱਪ ਨਾਲ ਮੇਲ ਜੋਲ ਹੈ, ਇਹ ਉਹਦੀ ਸ਼ਹਿ ਦੇ ਵਿੱਚ ਲੋਕਾਂ ਨਾਲ ਇਦਾਂ ਦੇ। ਫਿਰ ਮੇਰੇ ਤੇ ਇੱਕ ਪਰਚਾ ਹੋਰ ਲੌਜ ਕਰਤਾ।
ਉਹ ਕਹਿੰਦਾ
ਇੱਕ ਮੁੰਡੇ ਮੇਰੇ ਕੋਲ ਕੰਮ ਕਰਦੇ ਸੀ, ਮੈਂ ਉਹਨਾਂ ਤੇ ਢਾਈ ਕਰੋੜ ਦਾ ਮੁਕੱਦਮਾ ਦਰਜ ਕਰਾਇਆ। ਉਹਨਾਂ ਤੋਂ ਦਰਖਾਸਤ ਲੈ ਕੇ ਮੇਰੇ ਤੇ ਬਿਨਾਂ ਬੁਲਾਏ ਤੇ ਮੇਰੇ ਤੇ ਮੁਕੱਦਮਾ ਦਰਜ ਕਰਤਾ। ਉਹਦੇ 'ਚ ਮੈਨੂੰ ਐਂਟੀਸਪੇਟਰੀ ਦੇ ਦਿੱਤੀ ਸੀ ਜੱਜ ਸਾਹਿਬ ਨੇ, ਤੇ ਉਹਦੇ 'ਚ ਕੋਈ ਪੜਤਾਲ ਨਹੀਂ ਕੀਤਾ ਪੈਸੇ ਕਿੱਥੋਂ ਆਏ ਆ ਕਿੱਥੇ ਨਹੀਂ। ਉਹ ਵੀ ਅਦਾਲਤ ਦੇ ਹੁਕਮਾਂ ਨਾਲ ਮੈਂ ਪਰਚਾ ਦਰਜ ਕਰਾਇਆ, ਉਹ ਬੰਦੇ ਭਗੌੜੇ ਆ, ਉਹਨਾਂ ਦੀ ਜ਼ਮਾਨਤ ਨਹੀਂ ਹੋਈ। ਤੇ ਇਹਨਾਂ ਨੇ ਬਿਨਾਂ ਪੱਖ ਸੋਚੇ ਉਹ ਵਾਕਾ ਸੀ ਫਤਿਹਗੜ੍ਹ ਦਾ, ਲੈ ਕੇ ਦਰਖਾਸਤ ਬਨੂੜ ਥਾਣੇ 'ਚ ਪਰਚਾ ਦਰਜ ਕਰਤਾ ਕਿ ਇਸ ਉਹ ਦੋਸ਼ ਲਾਏ ਕਿ ਤੇਰਾਂ ਲੱਖ ਰੁਪਏ ਲਏ ਨੌਕਰੀ ਲਵਾਉਣੇ ਵਾਸਤੇ, ਜਦ ਕਿ ਉਹ ਮੁੰਡੇ ਮੇਰੇ ਕੋਲ ਕੰਮ ਕਰਦੇ ਸੀ।
ਉਹ ਕੀ ਕਰਿਆ, ਦੋਸ਼ ਕੀ ਲਏ ਨੇ?
ਜੱਜ ਨੇ ਉਹਨਾਂ ਤੇ ਢਾਈ ਕਰੋੜ ਦਾ ਮੇਰੇ ਨਾਲ ਘਪਲਾ ਕਰਨ ਦਾ ਪਰਚਾ ਦਰਜ ਕੀਤਾ ਤੇ ਉਹਦਾ ਮੁਕੱਦਮਾ ਨੰਬਰ ਹੈਗਾ ਜ਼ੀਰੋ ਇੱਕ ਸੌ ਅਠਾਈ ਚਾਰ ਬਾਰਾਂ ਚੌਵੀ ਪੀ ਐਸ ਬਸੀ ਪਠਾਣਾ, ਤੇ ਉਹ ਭਗੌੜੇ ਹੈਗੇ ਅੱਠ ਮਹੀਨੇ ਤੋਂ।
ਓਕੇ, ਇੱਕ ਇਹ ਹੁੰਦਾ ਕਿ ਪੁਲਿਸ ਦੀਆਂ ਵਧੀਕੀਆਂ ਦੇ ਮਾਮਲੇ ਪਿਛਲੇ ਲੰਮੇ ਸਮੇਂ ਤੋਂ ਕਾਫੀ ਸਾਹਮਣੇ ਆ ਰਹੇ ਨੇ, ਪਰ ਪੁਲਿਸ ਵਾਲਿਆਂ ਦੇ ਵਿਭਾਗੀ ਕਾਰਵਾਈ ਨਹੀਂ ਹੁੰਦੀ।
ਹਾਂਜੀ
ਤੁਸੀਂ ਵੀ ਮੰਗ ਕਰਦੇ ਹੋ ਜਿਹੜੇ ਤਿੰਨੇ ਪੁਲਿਸ ਵਾਲਿਆਂ ਨੇ ਤੁਹਾਡੇ ਨਾਲ ਵਧੀਕੀਆਂ ਕੀਤੀਆਂ ਨੇ ਕਿ ਉਹਨਾਂ ਦੇ ਵਿਭਾਗੀ ਕਾਰਵਾਈ ਹੋਵੇ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਲਾਈਨ ਹਾਜ਼ਰ ਕੀਤਾ ਜਾਵੇ, ਜਾਂ ਉਹਨਾਂ ਦੀ ਵੀ ਇੱਕ ਇਨਕੁਆਇਰੀ ਖੋਲ੍ਹੀ ਜਾਵੇ। ਕੀ ਮੰਗ ਕਰਦੇ ਹੋ ਡੀਜੀਪੀ ਤੋਂ?
ਹਾਂਜੀ ਸਰ, ਮੈਂ ਮਾਨਯੋਗ ਡੀਜੀਪੀ ਸਾਹਿਬ, ਡੀਆਈਜੀ ਸਾਹਿਬ ਅਤੇ ਐਸਐਸਪੀ ਸਾਹਿਬ ਜਿਹੜੇ ਵਰੁਣ ਸ਼ਰਮਾ ਹੈਗੇ ਪਟਿਆਲੇ ਦੇ, ਇਹਨਾਂ ਤੋਂ ਮੰਗ ਕਰੂੰਗਾ ਕਿ ਇਹਨਾਂ ਦੀ ਵਿਭਾਗੀ ਕਾਰਵਾਈ ਖੋਲ੍ਹ ਕੇ ਜਿਹੜੇ ਹਾਈ ਕੋਰਟ ਦੇ ਲੇਟੈਸਟ ਆਰਡਰ ਹੈਗੇ ਉਹਨਾਂ ਨੂੰ ਵਾਚ ਕਰਕੇ ਵੀ ਕਿਹਦੀ ਗਲਤੀ ਹੈ ਤੇ ਇਹਨਾਂ ਤੇ ਐਕਸ਼ਨ ਟੇਕਨ ਕੀਤਾ ਜਾਣਾ ਚਾਹੀਦਾ। ਜਿਹੜੇ ਮੇਰੇ ਖਾਲੀ ਸਾਈਨ ਕਰਾਏ ਆ ਪੇਪਰਾਂ ਤੇ, ਇੱਕ ਇਹਨਾਂ ਨੇ ਸਮਝੌਤਾ ਲਿਖ ਲਿਆ, ਉਹ ਲਿਖ ਕੇ ਕੋਰਟ 'ਚ ਵੀ ਲਾਤਾ ਵੀ ਅਸੀਂ ਦੁਬਾਰਾ ਇਹਨਾਂ ਨੇ ਸਹਿਮਤੀ ਕਰ ਲਈ ਰਜਿਸਟਰੀ ਕਰਾਉਣ ਦੀ।
ਓਕੇ, ਅੱਛਾ।
ਤੇ ਜਦ ਅਸੀਂ ਹੈ ਹੀ ਹਿਰਾਸਤ ਦੇ ਵਿੱਚ ਤੇ ਅਸੀਂ ਉਸ ਡੇਟ ਨੂੰ ਰਜਿਸਟਰੀ ਕਿੱਦਾਂ ਕਰਾ ਸਕਦੇ ਹਾਂ? ਸਾਡੇ ਖਾਤੇ 'ਚ ਦੋ ਲੱਖ ਰੁਪਈਆ ਪਵਾਤਾ ਕਿਸੇ ਹੋਰ ਬੰਦੇ ਰਾਹੀਂ, ਅਸੀਂ ਹਿਰਾਸਤ ਦੇ ਵਿੱਚ ਆ ਤੇ ਅਸੀਂ ਕਿੱਦਾਂ ਪੈਸੇ?
ਅੱਛਾ,
ਫਿਰ ਉਹ ਸਾਰੀ ਅਸੀਂ ਬੈਂਕ ਤੋਂ ਡਿਟੇਲ ਲੈ ਲਈ, ਬੈਂਕ ਨੂੰ ਕਿਹਾ ਵੀ ਇਹ ਕਿਹਨੇ ਜਮ੍ਹਾਂ ਕਰਾਏ ਆ? ਉਹ ਕਹਿੰਦੇ ਕਿ ਗੁਰਮੀਤ ਸਿੰਘ ਦੇ ਨਾਂ ਨੇ ਕਰਾਏ ਆ। ਇਹ ਕਹਿੰਦੇ ਸਾਡਾ ਤਾਂ ਬੰਦਾ ਹੀ ਨਹੀਂ ਹੈਗਾ। ਜਦ ਅਸੀਂ ਨਹੀਂ ਕਰਾਏ, ਫਿਰ ਉਹ ਪੈਸੇ ਅਸੀਂ ਬੈਂਕ ਦੇ ਰਾਹੀਂ ਇਹਨਾਂ ਦੇ ਖਾਤੇ ਰਿਫੰਡ ਕਰਾਤੇ ਕਿ ਬਿਆਨੇ ਨੂੰ ਰਿਵਾਈਵ ਕਰ ਸਕਣ।
ਦੁਬਾਰੇ ਕਰ। ਓਕੇ,
ਤੇ ਇਹ ਭੂ ਮਾਫੀਆ ਗਰੁੱਪ ਹੈ, ਅਲੱਗ-ਅਲੱਗ ਐਲੀਗੇਸ਼ਨ ਲਾ ਕੇ ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ ਪਰੇਸ਼ਾਨ ਕੀਤਾ ਇਹਨਾਂ ਨੇ। ਤੇ ਹਾਂਜੀ ਹਾਂਜੀ, ਸਾਰੇ ਪਰਿਵਾਰ ਤੇ ਨਾਂ ਪਾਤਾ ਸੀ, ਉਹਨਾਂ ਦੀ ਐਂਟੀਸਪੇਟਰੀਆਂ ਹੋ ਗਈਆਂ ਬਾਕੀ ਮੇਰੇ ਪਰਿਵਾਰ ਦੀਆਂ।
ਤੇ ਤੁਹਾਡੀ ਪਤਨੀ ਦੇ ਵੀ ਪਰਚਾ ਦਿੱਤਾ ਸੀ, ਉਹਦੇ ਉੱਤੇ ਕਿਉਂ? ਅੱਛਾ,
ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਸਾਰੇ ਪਰਿਵਾਰ ਨੂੰ ਇਨਵੋਲਵ ਕਰ ਲਓ ਤਾਂ ਜੋ ਇਹ ਤੰਗ ਪਰੇਸ਼ਾਨ ਹੋ ਕੇ ਜਿਹੜੀ ਜ਼ਮੀਨ ਆ ਸਾਡੇ ਨਾਲ ਕਰਾ ਦੇਣ
ਪਰਚਿਆਂ ਰਾਹੀਂ ਡਰਾਤਾ ਤੁਹਾਨੂੰ।
ਪਰਚਿਆਂ ਰਾਹੀਂ। ਜਿਹੜੀ ਜ਼ਮੀਨ ਦੀ ਕੀਮਤ ਆ ਵੱਧ ਚੁੱਕੀ ਮੋਹਾਲੀ ਚ ਆਉਣ ਕਰਕੇ।
ਤੇ ਪਹਿਲਾਂ ਕਿੰਨੀ?
ਦੋ ਹਜ਼ਾਰ ਤੇਈ 'ਚ ਜਿਹੜਾ ਸੌਦਾ ਹੋਇਆ ਸੀ, ਹੁਣ ਦੋ ਹਜ਼ਾਰ ਪੱਚੀ 'ਚ ਰਜਿਸਟਰੀ ਕਿੱਦਾਂ ਕਰਾਈ ਜਾ ਸਕਦੀ ਹੈ? ਤਿੰਨ ਸਾਲ ਕਰੋੜ ਰੁਪਏ ਕਿੱਲਾ, ਹੁਣ ਚਾਰ ਪੰਜ ਕਰੋੜ ਰੁਪਏ ਕਿੱਲਾ।
ਤੇ ਤੇਈ ਦੇ ਵਿੱਚ ਕੀ ਰੇਟ ਸੀ ਉਦੋਂ ਪਰ ਏਕੜ? ਹੁਣ ਕਿੰਨਾ? ਓਕੇ, ਹੁਣ ਜਾਣੀ ਤੁਹਾਡੇ ਨਾਲ ਇਹ ਦੁਬਾਰੇ ਸੀਗੇ ਕਿ ਦੁਬਾਰੇ ਇੱਕ ਠੱਗੀ ਲਾ ਲਈ, ਪਹਿਲਾਂ ਵੀ ਲਾ ਲਈ ਸੀ, ਇੱਕ ਠੱਗੀ ਹੋਰ ਲਾ ਲਈ।
ਹਾਂ ਹਾਂ, ਤੇ ਦਸ ਲੱਖ ਰੁਪਏ ਵਾਪਸ ਵੀ ਲੈ ਲਿਆ ਮੇਰੇ ਤੋਂ, ਮੇਰੇ ਕੋਲ ਰਿਕਾਰਡਾਂ ਹੈਗੀਆਂ।
ਨਹੀਂ, ਪਰ ਇਹ ਤੁਹਾਡੀ ਵੀ ਗਲਤੀ ਹੈ, ਤੁਸੀਂ ਵਾਪਸ ਕਿਉਂ ਦਿੱਤਾ ਪੈਸਾ? ਕਿਉਂਕਿ ਜੇ ਕੋਈ ਬਿਆਨਾ ਹੋ ਜਾਂਦਾ, ਉਹਦੇ ਨਿਯਮ ਬਣੇ ਨੇ, ਉਹਨਾਂ ਤਹਿਤ ਤੁਹਾਨੂੰ ਦੇਣਾ ਨਹੀਂ ਬਣਦਾ ਸੀ।
ਭਾਜੀ ਦੇਖੋ ਜੀ, ਇਹ ਬੰਦੇ ਭਾਈਬੰਦੀ ਕਰਦੇ ਆ, ਬੰਦੇ ਨੂੰ ਇਨਫਲੂਐਂਸ 'ਚ ਲੈ ਲੈਂਦੇ ਆ। ਲੋਕਲ ਬੰਦੇ ਸੀ, ਮੇਰੇ ਜਾਣਕਾਰ ਸੀ, ਮੇਰੇ ਘਰ ਆਉਂਦੇ ਜਾਂਦੇ ਸੀ, ਬੈਠਦੇ ਸੀ, ਮੈਨੂੰ ਪ੍ਰਭਾਵ ਵਿੱਚ ਲੈ ਲਿਆ ਤੇ ਮੈਂ ਇਹਨਾਂ ਦੀਆਂ ਮਿੱਠੀਆਂ ਗੱਲਾਂ 'ਚ ਆ ਗਿਆ। ਕੁਛ ਇਹ ਪੋਲੀਟੀਕਲ ਬੰਦੇ ਸੀ, ਮੈਂ ਕਿਹਾ ਐਡੇ ਵੱਡੇ ਬੰਦੇ ਇਦਾਂ ਦੀ ਠੱਗੀ ਨਹੀਂ ਮਾਰਨਗੇ, ਮੈਂ ਇਹਨਾਂ ਤੇ ਵਿਸ਼ਵਾਸ ਕਰ ਬੈਠਿਆ।
ਓਕੇ, ਪਰ ਫਿਰ ਵੀ ਨਾ ਮੋੜਦੇ ਤੁਹਾਡਾ ਕੀ ਵਿਗਾੜ ਲੈਂਦੇ, ਕਿਉਂਕਿ ਕਾਨੂੰਨੀ ਪੱਖੋਂ ਤੁਸੀਂ ਸਹੀ ਸੀਗੇ।
ਹਾਂ, ਬਿਆਨਾ ਮੈਂ ਜ਼ਬਤ ਕਰ ਸਕਦਾ ਸੀ, ਪਰ ਮੈਂ ਚਾਹੁੰਦਾ ਸੀ, ਮੈਂ ਇੱਕ ਸਪਿਰਚੁਅਲ ਸੰਸਥਾ ਨਾਲ ਜੁੜਿਆ ਵਾਂ, ਇਸ ਕਰਕੇ ਮੈਂ ਆਪਣਾ ਪਬਲਿਕ 'ਚ, ਸਮਾਜ 'ਚ ਪ੍ਰਭਾਵ ਨਾ ਗਲਤ ਪਾਉਣ ਕਰਕੇ ਇਹ ਪੈਸੇ ਮੋੜਨ ਲਈ ਰੈਡੀ ਹੋ ਗਿਆ ਤੇ ਦਸ ਲੱਖ ਮੋੜ ਵੀ ਦਿੱਤੇ।
ਸੋ ਜੋ ਪੁਲਿਸ ਇੰਸਪੈਕਟਰ ਨੇ ਗੁਰਸੇਵਕ ਸਿੰਘ, ਉਹਨਾਂ ਨੇ ਇਸ ਮਾਮਲੇ ਤੇ ਕੀ ਕਿਹਾ, ਉਹ ਵੀ ਸੁਣ ਲਵੋ।
ਜੀ ਜੀ ਜੀ।
ਮੈਂ ਦਰਸ਼ਨ ਸਿੰਘ ਖੋਖਰ ਬੋਲਦਾ, ਪੱਤਰਕਾਰ Rabta Punjab ਟੀਵੀ ਤੋਂ ਚੰਡੀਗੜ੍ਹੋਂ।
ਹਾਂਜੀ ਬਾਈ ਜੀ, ਹਾਂਜੀ।
ਹਾਂ, ਠੀਕ ਠਾਕ ਹੋ?
ਕਿਰਪਾ ਜੀ, ਕਿਰਪਾ ਮੇਰਾ।
ਇੱਕ ਨਾ ਜਿਹੜਾ ਓਮ ਪ੍ਰਕਾਸ਼ ਜੀ ਆਏ ਸੀ ਸਾਡੇ ਕੋਲ ਪ੍ਰੈਸ ਕਾਨਫਰੰਸ ਕਰਨ ਵਾਸਤੇ, ਓਮ ਪ੍ਰਕਾਸ਼ ਆਏ ਸੀਗੇ, ਓਪੀ ਸਚਦੇਵਾ।
ਹਾਂਜੀ। ਜੀ।
ਉਹ ਕਹਿੰਦੇ ਵੀ ਮੇਰੇ ਤੇ ਇੱਕ ਤਾਂ ਨਜਾਇਜ਼ ਮੈਨੂੰ ਚੱਕਿਆ ਤੇ ਮੇਰੀ ਜ਼ਮਾਨਤ ਸੀਗੀ, ਇੱਕ ਕਹਿੰਦੇ ਦੀਵਾਨੀ ਮਾਮਲਾ ਸੀਗਾ ਫੌਜਦਾਰੀ ਬਣਾਤਾ, ਇੱਕ ਕਹਿੰਦੇ ਕੁਝ ਖਾਲੀ ਪੇਪਰਾਂ ਤੇ ਦਸਤਖਤ ਕਰਾਏ ਨੇ।
ਜੀ। ਜੀ।
ਉਸ ਮਾਮਲੇ 'ਚ ਤੁਹਾਡਾ ਪੱਖ ਲੈਣਾ ਚਾਹੁੰਦੇ ਸੀ ਅਸੀਂ।
ਜੀ।
ਨਹੀਂ ਬਈ, ਕੋਈ ਗੱਲਬਾਤ ਨਹੀਂ ਉੱਦਾਂ ਦੀ ਤੇ ਕਿਉਂਕਿ ਸਾਰੇ ਦੋਸ਼ੀ ਸੀ, ਮੁਕੱਦਮਾ ਪਰਚਾ ਦਰਜ ਹੋਇਆ ਸੀ।
ਵੀਡੀਓ ਬਣਾ ਲਈ। ਅੱਛਾ ਜੀ।
ਆਬਵੀਅਸ ਹੈ, ਜਿਹਦੇ ਪਰਚਾ ਦਰਜ ਹੋਵੇ ਤਾਂ ਉਹ ਬੰਦੇ ਨੇ ਤਾਂ ਫਿਰ ਇਨਵੈਸਟੀਗੇਸ਼ਨ ਏਜੰਸੀ ਦੇ ਸਵਾਲ ਚੱਕਣੇ ਹੁੰਦੇ ਆ ਨਾ।
ਨਹੀਂ, ਕਹਿੰਦੇ ਹਾਈ ਕੋਰਟ ਨੇ ਫਿਰ ਜਿਹੜਾ ਹੈਗਾ ਕਾਫੀ ਝਟ ਹੈ ਜੀ।
ਕੁਛ ਨਹੀਂ, ਕੁਛ ਨਹੀਂ। ਹਾਈ ਕੋਰਟ ਦੇ ਆਰਡਰ, ਹਾਈ ਕੋਰਟ ਪਾਈ ਸੀ, ਹਾਈ ਕੋਰਟ 'ਚ ਵੀ ਕੁਛ ਨਹੀਂ, ਕਿਉਂਕਿ ਫੈਕਟਸ ਕੁਛ ਨਹੀਂ ਨਾ ਹੈਗੇ, ਉਹ ਤਾਂ ਹਵਾ ਪਤਲੀ ਗੱਲਾਂ ਨੇ।
ਹਾਈ ਕੋਰਟ ਦੇ ਆਰਡਰ ਹੈਗੇ ਇਹਨਾਂ ਕੋਲ ਜੀ, ਪਰਚੇ ਨੂੰ ਗਲਤ ਕਿਹਾ।
ਦੇਖ ਲਓ ਤੁਸੀਂ, ਆਰਡਰ ਚੈੱਕ ਕਰ ਲਓ।
ਓਕੇ।
ਸਾਰਾ ਕੁਝ ਹੋਇਆ, ਬੇਲ ਰਿਜੈਕਟ ਹੋਈ, ਹਾਈ ਕੋਰਟ, ਸੁਪਰੀਮ ਕੋਰਟ ਤੱਕ ਬੇਲ ਗਈ ਹੈ ਇਹਦੀ।
ਓਕੇ।
ਜੇ ਏਦਾਂ ਹੀ ਕੋਈ ਇਲੀਗਲਿਟੀ ਹੁੰਦੀ ਅਰੈਸਟ ਦੇ ਵਿੱਚ ਬਈ, ਸੈਸ਼ਨ ਰਿਜੈਕਟ ਕਿਉਂ ਕਰਦੇ, ਹਾਈ ਕੋਰਟ ਰਿਜੈਕਟ ਕਿਉਂ ਕਰਦੇ, ਸੁਪਰੀਮ ਕੋਰਟ ਕਿਉਂ, ਸੁਪਰੀਮ ਕੋਰਟ ਤੱਕ ਬੇਲ ਗਈ ਆ।
ਹੂੰ
ਤੁਸੀਂ ਸੋਚੋ ਫਿਰ ਤਾਂ ਲੋਅਰ ਕੋਰਟ ਹੀ ਅਰੈਸਟ ਨੂੰ ਉਹ ਸਟੇ ਕਰਦੇ ਨਾ, ਜੇ ਕੁਛ ਇਲੀਗੈਲਿਟੀ ਹੋਵੇ ਅਰੈਸਟ ਦੇ ਵਿੱਚ।
ਓਕੇ, ਠੀਕ ਹੈ। ਓਕੇ, ਜਿਹੜੇ ਤੁਸੀਂ ਕੋਈ ਸਾਈਨ ਕਰਾਏ ਸੀ, ਇਹ ਦੋਸ਼ ਲਾ ਰਹੇ ਨੇ ਖਾਲੀ ਕਾਗਜ਼ਾਂ ਤੇ।
ਕੁਛ ਨਹੀਂ, ਕੁਛ ਨਹੀਂ, ਕਿਸੇ ਨਹੀਂ ਸਾਈਨ ਹੋਏ। ਅਸੀਂ ਕਿਉਂ ਕਰਾਵਾਂਗੇ ਸਾਈਨ?
ਓਕੇ,
ਅਸੀਂ ਕਿਸ ਵਾ- ਕਿਸ ਮਕਸਦ ਵਾਸਤੇ ਕਰਾਵਾਂਗੇ? ਕਿੱਥੇ ਯੂਜ਼ ਹੋਏ ਉਹ ਸਾਈਨ? ਇਲੌਜੀਕਲ ਗੱਲਾਂ ਯਾਰ ਇਹ।
ਠੀਕ ਹੈ,
ਚਲੋ ਇਹ ਆਪਣਾ ਪੱਖ ਰੱਖੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਸਾਡਾ ਪੱਖ ਇਹ ਹੈ ਤੇ ਬਾਕੀ ਤੁਸੀਂ ਕੰਸਰਨਡ ਐਸਐਚਓ ਨਾਲ ਤਾਲਮੇਲ ਕਰ ਲਓ, ਜਿਹੜੇ ਹੁਣ ਪ੍ਰੈਜ਼ੈਂਟ ਐਸਐਚਓ ਨੇ, ਜਿਨ੍ਹਾਂ ਨੇ ਹਾਈ ਕੋਰਟ ਰਿਪਲਾਈ ਫਾਈਲ ਕੀਤਾ।
ਠੀਕ ਹੈ। ਓਕੇ,
ਕੁਛ ਸਭ ਬੇਫਾਲਤੂ ਕੇ ਕੋਈ ਬੁਨਿਆਦ ਨਹੀਂ ਗੱਲਾਂ ਦੀ।
ਚਲੋ ਠੀਕ ਹੈ ਜੀ।
ਜੀ ਬਾਈ ਜੀ।
ਥਾਣਾ ਦੇ ਉਸ ਸਮੇਂ ਦੇ ਜੋ ਇੰਸਪੈਕਟਰ ਨੇ ਗੁਰਸੇਵਕ ਸਿੰਘ, ਉਹਨਾਂ ਦਾ ਵੀ ਤੁਸੀਂ ਪੱਖ ਸੁਣ ਲਿਆ, ਪਰ ਨਾਲ ਉਹ ਵੀ ਸਚਦੇਵਾ ਨੂੰ ਕਹਿੰਦੇ ਆ ਕਿ ਇਹ ਇਸ ਮਾਹੌਲ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੂੰ ਕੀ ਅਪੀਲ ਕਰਨਾ ਚਾਹਣਗੇ। ਹਾਂਜੀ, ਕੀ ਅਪੀਲ ਹੈ ਤੁਹਾਡੀ ਮੁੱਖ ਮੰਤਰੀ ਨੂੰ, ਜਾਂ ਤੁਸੀਂ ਪਹੁੰਚ ਕੀਤੀ ਹੈ ਕਿ ਮੁੱਖ ਮੰਤਰੀ ਕੋਲ ਤੱਕ ਗੱਲ ਪਹੁੰਚਾਈ ਜਾਵੇ?
ਮੈਂ ਮੈਂ ਪਰਸਨਲੀ ਕੋਈ ਅਪੀਲ ਨਹੀਂ ਕੀਤੀ, ਲੇਕਿਨ ਬਾਈ ਡਾਕ, ਬਾਈ ਮੇਲ ਮੈਂ ਇਹਨਾਂ ਨੂੰ ਰਿਕੁਐਸਟ ਲੈਟਰ ਭੇਜੇ ਆ ਬਹੁਤ, ਲੇਕਿਨ ਇਹ ਕੋਈ ਸੁਣਵਾਈ ਨਹੀਂ ਹੁੰਦੀ, ਕਿਉਂਕਿ ਕੋਈ ਜਵਾਬ ਨਹੀਂ ਆਇਆ, ਕਿਉਂਕਿ ਇਹਨਾਂ ਕੋਲ ਟਾਈਮ ਨਹੀਂ।
ਕੋਈ ਜਵਾਬ ਆਇਆ ਲੈਟਰ ਦਾ?
ਜਿਹੜੀ ਭੂ ਮਾਫੀਆ ਗਰੁੱਪ ਹੈ ਪੰਜਾਬ ਦੇ ਵਿੱਚ, ਇਹ ਵਧਿਆ ਵਾ। ਕੁਛ ਸੁਪਰੀਮ ਕੋਰਟ ਦੀਆਂ ਵੀ ਮੈਂ ਰੂਲਿੰਗਾਂ ਮੈਨੂੰ ਵਕੀਲ ਸਾਹਿਬ ਨੇ ਦੱਸੀਆਂ ਕਿ ਉਹ ਉਹ ਰੂਲਿੰਗਾਂ ਆਈਆਂ ਵੀਆਂ ਵੀ ਦੇਖਣ ਵਿੱਚ ਆਇਆ ਕਿ ਜ਼ਿਆਦਾਤਰ ਜਿਹੜੀ ਪੁਲਿਸ ਅਫਸਰ ਹੈਗੇ, ਉਹ ਸਿਵਲ ਨੇਚਰ ਕੇਸ ਨੂੰ, ਦੀਵਾਨੀ ਕੇਸਾਂ ਨੂੰ ਫੌਜਦਾਰੀ ਬਣਾ ਕੇ ਲੋਕਾਂ ਦੀਆਂ ਜ਼ਮੀਨਾਂ ਦੱਬਣ ਦੇ ਵਿੱਚ ਲੱਗੇ ਹੋਏ ਆ। ਉਹੀ ਕੰਮ ਮੇਰੇ ਨਾਲ ਹੋਇਆ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਤੁਹਾਡੀ ਛਵੀ ਇਮਾਨਦਾਰੀ ਦੇ ਵਿੱਚ ਗਿਣੀ ਜਾਂਦੀ ਹੈ ਤੇ ਤੁਸੀਂ ਇਸ ਮਾਮਲੇ 'ਚ ਗੰਭੀਰਤਾ ਲੈਂਦੇ ਹੋਏ ਇਹਨਾਂ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਅਤੇ ਭੂ ਮਾਫੀਆ ਗਰੁੱਪ ਨੂੰ ਪੰਜਾਬ ਦੇ ਵਿੱਚੋਂ ਜੜ੍ਹ ਤੋਂ ਖਤਮ ਕੀਤਾ ਜਾਵੇ, ਤਾਂ ਜੋ ਜੋ ਭੋਲੇ ਭਾਲੇ ਬੰਦੇ ਆ, ਜਿਨ੍ਹਾਂ ਨੇ ਸਾਰੀ ਉਮਰ ਦੀ ਪੂੰਜੀ ਇਕੱਠੀ ਕਰਕੇ ਪ੍ਰਾਪਰਟੀ ਖਰੀਦੀ ਹੈ, ਉਹਨੂੰ ਹੜੱਪਿਆ ਨਾ ਜਾ ਸਕੇ ਬਿਨਾਂ ਕੀਮਤ ਤੋਂ।
ਠੀਕ ਆ। ਸੋ ਇਹ ਸਨ ਓਮ ਪ੍ਰਕਾਸ਼ ਸਚਦੇਵਾ, ਜਿਨ੍ਹਾਂ ਨੇ ਕਿਹਾ ਕਿ ਕਿਸ ਤਰ੍ਹਾਂ ਪੁਲਿਸ ਨੇ ਉਹਨਾਂ ਨੂੰ ਮੁਲਜ਼ਮ ਬਣਾਇਆ, ਝੂਠੇ ਦੋਸ਼ ਵੀ ਲਗਾਏ, ਪੂਰੇ ਪਰਿਵਾਰ ਤੇ ਪਰਚਾ ਦਿੱਤਾ, ਇੱਕ ਪਰਚਾ ਹੋਰ ਦੇ ਦਿੱਤਾ ਜਿਹਦੀ ਕੋਈ ਬੁਨਿਆਦ ਨਹੀਂ ਸੀ। ਸੋ ਅਸੀਂ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰਦੇ ਹਾਂ ਕਿ ਘੱਟੋ ਘੱਟ ਪੁਲਿਸ ਤੇ ਨਕੇਲ ਜ਼ਰੂਰ ਪਾਈ ਜਾਵੇ ਤਾਂ ਕਿ ਆਮ ਲੋਕਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਨੇ ਉਹ ਘੱਟ ਹੋ ਸਕਣ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸ ਐਸ ਨਗਰ, ਮੋਹਾਲੀ।